ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਡਰੋਲੀ ਭਾਈ ਦੇ ਵਿੱਚ। ਡਰੋਲੀ ਭਾਈ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ, ਤੇ ਡਰੋਲੀ ਭਾਈ ਤੋਂ ਜਦੋਂ ਆਪਾਂ ਸੋਸਣ ਨੂੰ ਜਾਂਦੇ ਆ ਨਾ ਮਿੱਤਰੋ, ਫਿਰਨੀ ਦੇ ਉੱਤੇ ਬਾਈ ਦਾ ਘਰ ਆ। ਜਗਸੀਰ ਬਾਈ ਦੇ ਘਰੇ ਮੈਂ ਮੌਜੂਦ ਆ। ਬਾਈ ਦੇ ਕੋਲ ਇੱਕ ਗਾਂ ਵਿਕਾਊ ਆ, ਗਾਂ ਕੱਚੀ ਵਿਕਾਊ ਆ, ਥੋੜੀ ਜਿਹੀ ਦਿਨ ਲੈਂਦੀ ਆ, ਜੇ ਕਿਤੇ ਤਿਆਰੀ 'ਚ ਹੁੰਦੀ ਤੇ ਗੱਲ ਹੋਰ ਹੋਣੀ ਸੀ। ਤੇ ਮਿੱਤਰੋ ਗਾਂ ਚੰਗੇ ਦੁੱਧ ਦੀ ਮਾਲਕਣ ਆ। ਇਹ ਗੱਲ ਕਹਿਣ ਵਾਲੀ ਨਹੀਂ, ਤੁਸੀਂ ਆਪ ਵੀ ਬਾਈ ਦੇ ਮੂੰਹੋਂ ਸੁਣੋ। ਆਜੋ ਕਰਾਉਣਾ ਗੱਲਬਾਤ ਤੁਹਾਡੀ ਮੈਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਸਾਹਿਬ।
ਕੀ ਹਾਲ ਹੈ ਬਾਈ?
ਵਧੀਆ।
ਸੇਤਾ ਜਗਸੀਰ ਬਾਈ, ਘਰ ਬਾਰ ਠੀਕ ਹੈ ਬਾਈ, ਕਿਵੇਂ ਚੱਲੀ ਜਾਂਦੀ ਜ਼ਿੰਦਗੀ?
ਹਾਂਜੀ, ਬਹੁਤ ਵਧੀਆ ਜੀ। ਹਾਂ, ਵਧੀਆ ਜੀ, ਠੀਕ ਠਾਕ ਆ।
ਜਿੰਦਾਬਾਦ ਆ।
ਹਾਂਜੀ ਹਾਂਜੀ
ਠੀਕ ਹੈ ਬਾਈ। ਅੱਛਾ ਜਗਸੀਰ ਬਾਈ, ਅੱਜ ਆਪਾਂ ਦੋ ਇੱਕ ਗਾਂ ਵਿਖਾਉਣੀ ਹੈ ਹਨਾ, ਇਹਨੇ ਕਿੰਨਵਾਂ ਸੂਆ ਸੂਣਾ ਬਾਈ ਯਾਰ?
ਹਾਂਜੀ ਹਾਂਜੀ ਹਾਂਜੀ। ਇਹਨੇ ਬਾਈ ਤੀਜੇ ਸੂਏ ਸੂਣਾ ਬਾਈ।
ਤੀਜੇ ਸੂਏ ਤੇਰੇ ਕੋਲੇ ਸੂਣਾ ਵਾ।
ਹਾਂ ਹਾਂਜੀ ਹਾਂਜੀ।
ਕਿੰਨੇ ਦਿਨ ਪਏ ਆ ਇਹਦੇ ਹਜੇ?
ਇਹ ਬਾਈ ਪੰਜ ਤਰੀਕ ਨੂੰ ਵੈਸੇ ਦਿਨ ਪੂਰੇ ਆ ਇਹਦੇ।
ਪੰਜ ਤਰੀਕ ਨੂੰ ਦਿਨ ਪੂਰੇ ਆ,
ਹਾਂ, ਦਿਨ ਉੱਤੇ ਲੈ ਜੇ, ਪੰਜ ਲੈ ਜੇ, ਸੱਤ ਦਿਨ, ਇਹ ਪਹੂ ਤੇ ਹੁਣ ਕਹਿ ਨਹੀਂ ਸਕਦੇ।
ਤਿਆਰੀ ਤੇ ਆ ਹਨਾ।
ਹਾਂਜੀ ਹਾਂਜੀ
ਅੱਛਾ, ਚੰਗੀ ਥੱਲੋਂ ਬਣ ਜਾਂਦੀ ਬਾਈ, ਐ ਨਿਖਰ ਜਾਂਦੀ ਹੋਊਗੀ ਪੂਰੀ।
ਹਾਂਜੀ, ਪੂਰੀ ਬਣਦੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਅੱਛਾ ਵੀਰ ਜਗਸੀਰ ਬਾਈ, ਕਿੰਨਾ ਦੁੱਧ ਤੂੰ ਚੋਂਦਾ ਰਿਹਾ ਇਹਦੇ ਥੱਲੋਂ?
ਦੁੱਧ ਬਾਈ ਆਪਾਂ ਇਹਦੇ ਥੱਲੋਂ ਤੈਨੂੰ ਦੱਸਿਆ ਵੀ ਸਤਾਈ ਅਠਾਈ ਲੀਟਰ ਦੁੱਧ ਆਪਾਂ ਦੋ ਸੂਏ ਚੋਲਿਆ, ਤੇ ਐਰਕੀ ਤਾਂ ਗਾਂ ਪਹਿਲਾਂ ਛੱਡੀ ਵੀ ਆ, ਦੁੱਧ ਵੱਧ ਦੇਊਗੀ।
ਠੀਕ ਹੈ ਬਾਈ, ਮੈਂ ਲਾ
ਤੀਹ ਲੀਟਰ ਦੀ ਆਪਾਂ ਮੇਦ ਪੂਰੀ ਦੱਸ ਦੇ ਵੀ ਐਰਕੀ ਦੇਊਗੀ ਸੇਵਾ।
ਤੀਹ ਲੀਟਰ ਦੀ ਬਣੂਗੀ ਤਾਂ ਫਿਰ ਚੰਗੀ ਪਰ ਕਰਮ
ਹਾਂਜੀ, ਪੂਰੀ ਐਨ ਜੀ ਜਮਾਂ ਲੈਣ ਮੰਨ ਕੇ ਚੱਲ ਪੂਰਾ ਬਣ ਜਾਂਦੀ ਥਾ, ਜਾਂ ਕੱਚੀ ਆ ਵੈੜ ਥੋੜੀ।
ਕੱਚੀ ਆ ਵੈੜ ਹਜੇ, ਦਿਨ ਹਜੇ ਪੰਦਰਾਂ ਹੀ ਪਏ ਉਸ ਹਿਸਾਬ ਨਾਲ ਹੀ ਹਨਾ।
ਹਾਂ ਹਾਂ, ਲਾ ਲਓ, ਹਾਂ ਦਸ ਲੈ ਜੇ।
ਅੱਜ ਇੱਕੀ ਹੋ ਗਏ, ਨੌ ਇਹ ਪਰ ਪੰਜ, ਉਹ ਚੌਦਾਂ ਦਿਨ ਤਾਂ ਦਿਨ ਪੂਰੇ ਹੋਣ ਸੀ ਪਏ।
ਹਾਂ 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 ਹਾਂਜੀ ਹਾਂਜੀ। ਗਾਂ ਗਰਮੀ ਦਾ ਪਤਾ ਨਹੀਂ ਹੁੰਦਾ ਗਾ ਪਹੂ ਦਾ।
ਹੂੰ, ਸਹੀ ਹੈ। ਹੂੰ, ਬਾਕੀ ਤਿਆਰੀ ਤੁਰੀ ਕਮਾਲ ਕਰਦੀ ਹੈ ਹਨਾ, ਤੇ ਟੀਕਾ ਚੰਗਾ ਭਰਾਇਆ ਹੋਇਆ।
ਹਾਂ ਹਾਂਜੀ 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 ਹਾਂਜੀ, ਪੂਰੇ ਜਾਤ ਬਿਨਾਂ ਆਪਾਂ ਟੀਕਾ ਨਹੀਂ ਭਰਾਉਂਦੇ ਜੀ।
ਠੀਕ ਹੈ ਬਈ, ਠੀਕ ਹੈ।
ਹਾਂਜੀ
ਅਜੇ ਬਾਈ ਦੇ ਇੱਕ ਵੱਡੀ ਵੱਛੀਆਂ ਇਹਦੀਆਂ ਹੀ ਖੜੀਆਂ ਫਿਰ ਉਹ ਮਗਲੇ ਸੂਏ ਦੀਆਂ ਚੰਗੀਆਂ ਮਤਲਬ ਬਾਈ ਇਹਦੇ ਬਾਈਆਂ ਦਾ ਵੀ।
ਹਾਂਜੀ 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 ਹਾਂਜੀ। ਹਾਂ, ਉਹ ਇੱਕ ਨਿੱਕੀ ਇਹਦੇ ਨਾਲ ਹੀ ਬੱਧੀ ਵੀ ਆ, ਇੱਕ ਉਹ ਪਰਾਂ ਖੜੀ ਆ ਡੱਬੀ।
ਹਾਂ, ਵੀ ਇਹਦੀਆਂ ਹੀ ਆ ਕਰਮ, ਉਹ ਕੰਧ ਦੇ ਨਾਲ ਵਾਲੀਆਂ ਦੀਪ ਦੋਵੇਂ।
ਹਾਂ ਹਾਂ, ਉਹ ਕਾਲੀ ਦੇ ਉੱਲੇ ਖੜੀ ਪਰਲੀ।
ਠੀਕ ਆ, ਕਾਲੀ ਦੇ ਉਹਦੇ। ਠੀਕ ਆ ਬਾਈ।
ਹੂੰ
ਅੱਛਾ, ਦਿੰਦੀ ਵੀ ਵੱਛੀਆਂ, ਦੁੱਧ ਵੀ ਸਤਾਈ ਅਠਾਈ ਲੀਟਰ ਦੇ ਦਿੰਦੀ ਆ, ਫਿਰ ਕੋਈ ਘਰੇ ਰੱਖਣ ਵਾਲਾ ਜੇ ਯਾਦ ਕਰੂ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂ ਹਾਂਜੀ, ਜਿਹੜਾ ਮਰਜ਼ੀ ਲੈ ਜੇ ਆਪਣੇ।
ਠੀਕ ਆ ਬਈ। ਰੇਟ ਕੀ ਰਹੂਗਾ ਵੀਰੇ?
ਰੇਟ ਹੁਣ ਬਾਈ ਆਪਾਂ ਫੋਨ ਤੇ ਹੀ ਕਰਾਂਗੇ ਜੀ।
ਫੋਨ ਤੇ ਕਰ, ਕਿਉਂਕਿ ਲੋਕਲ ਵਪਾਰੀ ਲੱਗਦਾ ਫਿਰ ਨਾ ਗੱਲ ਤੋਂ।
ਹਾਂਜੀ ਹਾਂਜੀ ਹਾਂ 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 ਹਾਂਜੀ ਹਾਂਜੀ ਹਾਂਜੀ।
ਚੱਲ ਤੋਰੀ ਮੰਡੀ ਜੀ ਘੱਟੀ ਬਾਹਰ ਨੂੰ ਭਰਾ ਨਹੀਂ ਰੇਟ।
ਆਪਾਂ ਜਾਇਜ਼ ਹੀ ਕਰਾਂਗੇ ਬਾਈ ਰੇਟ ਵੀ, ਇਹ ਨਹੀਂ ਗੱਲ ਕੋਈ ਜਿਹੋ ਜਿਹਾ ਪਸ਼ੂ ਆ।
ਠੀਕ ਹੈ ਬਈ, ਰੇਟ ਇਹਦਾ ਜਾਇਜ਼ ਹੀ ਹੋਊਗਾ ਹੋਊਗਾ ਫੋਨ ਦੇ ਉੱਤੇ ਹੀ, ਕਿਉਂਕਿ ਬਾਈ ਦੇ ਪਿੰਡ ਦੇ ਵਪਾਰੀ ਬਾਈਆਂ ਦਾ ਲੱਗਦੇ ਫਿਰਦੇ ਫਿਰ ਗਲਤ ਹੋ ਜਾਂਦਾ ਕੰਮ।
ਹੂੰ ਹੂੰ
ਇਸ ਕਰਕੇ ਇਹ ਗੱਲ ਆਪਾਂ ਵੀ ਫੀਲ ਕਰਦੇ ਹੁੰਦੇ ਆ ਮਿੱਤਰੋ, ਕਿਉਂਕਿ ਤੁਸੀਂ ਆਖ ਦਿੰਦੇ ਆ ਰੇਟ ਕਰਾਓ, ਮੈਂ ਆਪ ਆਣਾ ਰੇਟ ਕਰੋ ਜਦੋਂ ਵੇਚਣੀ ਆ ਚੀਜ਼, ਪਰ ਗੱਲ ਮਜਬੂਰੀ ਬਣ ਜਾਂਦੀ ਕਈ ਵਾਰੀ ਕਿਸੇ ਦੀ, ਸਮਝ ਨਹੀਂ ਪੈਂਦੀ ਸਾਨੂੰ। ਅਸੀਂ ਫੀਲਡ ਦੇ ਵਿੱਚ ਆ, ਤੁਸੀਂ ਫੋਨ ਦੇ ਉੱਤੇ ਆ, ਫਰਕ ਆ ਆਪਣਾ।
ਹੂੰ।
ਤੇ ਗਾਂ ਚੰਗੀ ਆ, ਬਾਕੀ ਥਣ ਲੇਵਾ ਚੰਗਾ ਵਾ, ਕਰਮ ਵਾਲੀ ਨੂੰ ਸੋਹਣੀ ਬਣੀ ਹੋਈ ਆ, ਜਿੰਨੀ ਹੈਗੀ ਆ ਸਾਫ ਸੁਥਰੀ ਆ, ਤਿਆਰੀ ਕਮਾਲ ਕਰਦੀ ਆ। ਪੰਦਰਾਂ ਦਿਨਾਂ ਦੀ ਹਜੇ ਕੱਚੀ ਆ ਮਿੱਤਰੋ, ਤੀਜਾ ਸੂਆ ਇਹਨੇ ਸੂਣਾ ਵਾ, ਥਣ ਚੰਗਾ ਲੱਗਾ ਹੋਇਆ। ਰੇਟ ਬਾਈ ਜਗਸੀਰ ਨੇ ਫੋਨ ਦੇ ਉੱਤੇ ਤੈਅ ਕਰਨਾ ਵਾ। ਡਰੋਲੀ ਭਾਈ ਪਿੰਡ ਦੇ ਵਿੱਚ ਇਹ ਗਾਂ ਖੜੀ ਹੋਈ ਆ ਮਿੱਤਰੋ, ਸੋਸਣ ਵਾਲੀ ਫਿਰਨੀ ਦੇ ਉੱਤੇ। ਅੱਛਾ ਵੀਰੇ, ਨੰਬਰ ਕਿੰਨਾ ਆ ਗਿਆ?
ਨੰਬਰ ਆਪਣਾ ਸਤਾਨਵੇਂ ਅੱਠ ਸੌ ਪੰਜ ਬਾਹਠ ਦੋ ਚਾਰ ਜੀ।
ਸਤਾਨਵੇਂ ਅੱਠ ਸੌ ਪੰਜ ਬਾਹਠ ਦੋ ਸੌ ਚਾਰ, ਇਸ ਨੰਬਰ ਤੇ ਕਰ ਬਾਈ ਨਾਲ ਤੁਸੀਂ ਗੱਲਬਾਤ।
ਬਾਹਠ ਦੋ ਚਾਰ ਜੀ, ਚਾਰ ਜੀ। ਇੱਕ ਨੰਬਰ ਹੋਰ ਜੀ।
ਪਿੰਡ ਹੈਗਾ ਡਰੋਲੀ ਭਾਈ, ਜ਼ਿਲ੍ਹਾ ਹੈਗਾ ਮੋਗਾ।
ਇੱਕ ਹੋਰ ਨੰਬਰ ਫੀਡ ਕਰ ਲਓ ਜੀ।
ਦੱਸ ਦਿਓ ਵੀਰੇ।
ਉਹ ਆਪਣਾ ਹੈਗਾ ਜੀ ਅਠਾਸੀ ਸੱਤ ਚੌਵੀ ਅਠਾਈ ਦੋ ਗਿਆਰਾਂ ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਸੀ ਸੱਤ ਚੌਵੀ ਅਠਾਈ ਦੋ ਗਿਆਰਾਂ ਜੀ।
ਠੀਕ ਹੈ ਜੀ, ਧੰਨਵਾਦ।
ਹਾਂਜੀ।